ਇੱਧਰ ਥੱਲੇ ਲਿਫਟ ਵੀ ਜਾਂਦੀ ਸੀ, ਲਿਫਟ ਵੀ ਦਿਖਾ ਦਿੰਦੇ ਆ। ਆਹ ਦੇਖੋ ਜੀ, ਲਿਫਟ ਜਾਂਦੀ ਆ ਤੇ ਇੱਧਰ ਡੈਮ ਦੀਂਹਦਾ। ਆਹ ਦੇਖੋ, ਉੱਪਰ ਜਾਂਦੇ ਪਏ, ਤਿੰਨ ਬੰਦੇ ਬੈਠੇ ਵਿੱਚ, ਪਰ ਇਹਦਾ ਫਾਇਦਾ ਫੂਦਾ ਕੋਈ ਨਹੀਂ ਹੈਗਾ, ਮਜ਼ਾ ਤਾਂ ਆਉਂਦਾ ਨਹੀਂ ਵਿੱਚ ਮਾੜਾ ਵੀ। ਕੁਲਚੇ ਬੀਬੀ ਲੱਗੀ ਬਣਾਉਣ।
ਹਾਂਜੀ, ਕਿੱਦਾਂ? ਠੀਕ ਆ? ਅੱਜ ਅਸੀਂ ਆਏ ਆ ਘੁੰਮਣ ਪਹਾੜਾਂ ਦੇ ਵਿੱਚ, ਪਹਾੜਾਂ ਦੀ ਸੈਰ ਲੱਗੇ ਹੋ ਕਰਨ ਜੀ। ਮਾਹੌਲ ਹੈਗਾ ਠੰਡਾ ਤੇ ਮੀਂਹ ਵੀ ਪਿਆ ਆ, ਠੰਡਾ ਠੰਡਾ ਮਾਹੌਲ ਆ ਤੇ ਸਾਨੂੰ ਪਤਾ ਹੈ ਨਹੀਂ ਫਿਲਹਾਲ ਅਸੀਂ ਜਾਣਾ ਕਿੱਧਰ ਆ। ਘਰੋਂ ਤਾਂ ਨਿਕਲੇ ਆਏ। ਬਾਕੀ ਅਸੀਂ ਇਸ ਵੇਲੇ ਖੜੇ ਆ ਬਰਥੜੀ, ਹਿਮਾਚਲ ਪ੍ਰਦੇਸ਼, ਹਿਮਾਚਲ ਦੀ ਧਰਤੀ ਤੇ ਬਰਥੜੀ ਪਿੰਡ ਦੇ ਵਿੱਚ ਖੜੇ ਆ। ਗਾਹਾਂ ਦੇਖਦੇ ਆ ਕਿੱਧਰ ਨੂੰ ਜਾਣਾ। ਤੁਸੀਂ ਵਿਊ ਚੈੱਕ ਕਰੋ ਯਾਰ, ਨਜ਼ਾਰੇ ਬੱਝੇ ਪਏ ਆ। ਵਾਹ ਵਾਹ ਬਈ ਵਾਹ। ਚਲੀਏ ਬਈ, ਮਿਲਦੇ ਆ ਜਾ ਗੱਡੀ ਵੱਲ ਨੂੰ। ਆਹ ਆਪਣੀ ਖੜੀ ਆ ਜੀ ਸਵਿਫਟ, ਗੇਟ ਤਾਂ ਲਵਾਤਾ ਪੂਰੀ। ਆ ਜਾਓ ਦੋਸਤੋ, ਚਲੀਏ। ਦੇਖੋ ਦੋਸਤੋ, ਹਿਮਾਚਲ ਦੇ ਪਹਿਲੀ ਗੱਲ ਤਾਂ ਮੇਨ ਜਿਹੜੀ ਚੀਜ਼ ਹੈ ਨਾ, ਇੱਥੇ ਦੇ ਰੋਡ ਬਹੁਤ ਵਧੀਆ ਆ। ਦੇਖੋ, ਨਾਲੇ ਇੱਧਰਲੀ ਸਰਕਾਰ ਨੇ ਨਾ ਸਫਾਈ ਕਰਨ ਨਾਲੇ ਲਾਏ ਹੋ ਆ। ਜੇ ਕੋਈ ਦਿੱਕਤ ਆ ਜਾਵੇ ਰੋਡ ਦੇ ਉੱਤੇ, ਇਹ ਨਾਲੇ JCB ਵਾਲੇ ਆ ਕੇ, ਨਾਲੇ ਬੰਦੇ ਆ ਕੇ ਲਾ ਪਾਉਂਦੇ ਆ ਜੀ ਸਫਾਈ। ਉਸੇ ਵੇਲੇ ਹੀ ਇੱਕ ਅੱਧੇ ਦਿਨ ਦੇ ਵਿੱਚ ਹੀ ਕਰ ਦਿੰਦੇ ਸਾਰਾ ਕੁਝ। ਲੈ ਵੀ ਅਸੀਂ ਨੰਗਲ ਪਹੁੰਚੇ ਹੋ ਆ। ਇਹ ਵੀ ਇੱਕ ਤਰ੍ਹਾਂ ਦਾ ਮਿੰਨੀ ਚੰਡੀਗੜ੍ਹ ਹੀ ਆ। ਆਹ ਦੇਖੋ ਤਾਂ ਇੱਧਰ ਇਹਨਾਂ ਦੀ ਮਾਰਕੀਟ ਆ, ਮੇਨ ਰੋਡ ਬਾਹਰ ਜਿਹੜੇ ਆ ਨਾ, ਜਿੱਦਾਂ ਚੰਡੀਗੜ੍ਹ ਵਾਂਗੂ ਇੱਦਾਂ ਹੀ ਬਣਾਏ ਹੋਆ। ਹੁਣ ਤੁਹਾਨੂੰ ਮਾਰਕੀਟ 'ਚ ਲੈ ਕੇ ਚੱਲਾਂਗੇ ਅਸੀਂ। ਦੇਖੋ ਤਾਂ ਐਵੇਂ ਹੁੰਦੀ ਆ ਨਾ ਚੰਡੀਗੜ੍ਹ, ਉੱਥੇ ਗੱਡੀਆਂ ਲੱਗ ਜਾਂਦੀਆਂ ਮਾਰਕੀਟ ਦੇ ਵਿੱਚ ਮੂਹਰੇ। ਆਹ ਲਓ ਜੀ, ਇੱਧਰ ਨੰਗਲ ਵੀ ਇੱਦਾਂ ਹੀ ਬਣਾਇਆ ਹੈ ਜੀ, ਦੇਖ ਤੋ। ਜਾ ਲਿਆ ਫਿਰ ਸੱਜਣਾ ਕੁਝ ਖਾਣ ਪੀਣ ਨੂੰ, ਲੇਜ਼ ਵਗੈਰਾ, ਕੁਰਕੁਰੇ। ਹਾਂਜੀ ਦੋਸਤੋ, ਤੇ ਆਪਾਂ ਘੁੰਮਦੇ ਫਿਰਦੇ ਪਹਿਲਾਂ ਉੱਧਰ ਘੁੰਮੀ ਗਏ ਸਾਰੇ ਪਾਸੇ, ਤੇ ਘੁੰਮਦੇ ਫਿਰਦੇ ਅਸੀਂ ਕਿਹਾ ਚਲੋ ਅੱਜ ਮਾਤਾ ਨੈਣਾ ਦੇਵੀ ਦੀ ਮੱਥਾ ਟੇਕ ਕੇ ਆਂਦੇ ਆ, ਹਨਾ ਜੀ। ਅੱਜ ਤੁਹਾਨੂੰ ਲੈ ਕੇ ਚੱਲਾਂਗੇ ਅਸੀਂ ਮਾਤਾ ਨੈਣਾ ਦੇਵੀ ਦੇ। ਤੇ ਮਾਤਾ ਨੈਣਾ ਦੇਵੀ ਦੇ ਆਪਣੇ ਹੁਣ ਅਸੀਂ ਅਨੰਦਪੁਰ ਸਾਹਿਬ ਪਹੁੰਚਣ ਵਾਲਾ ਹੀ ਆ, ਥੋੜੇ ਦੂਰ ਰਹਿ ਗਿਆ। ਅਨੰਦਪੁਰ ਸਾਹਿਬ ਤੋਂ ਅਸੀਂ ਚੱਲਾਂਗੇ, ਆਪਣੇ 18 ਕਿਲੋਮੀਟਰ ਹੈਗਾ ਉੱਤੇ ਮਾਤਾ ਨੈਣਾ ਦੇਵੀ ਦਾ ਜੀ ਭਵਨ, ਮੰਦਿਰ। ਤੇ ਉੱਥੇ ਮੱਥਾ ਟੇਕਾਂਗੇ, ਫਿਰ ਤੁਹਾਨੂੰ ਦਿਖਾ ਲਵਾਂਗੇ ਮਾਤਾ ਨੈਣਾ ਦੇਵੀ ਦਾ ਮੰਦਿਰ ਕਿਹੋ ਜਿਹਾ ਬਣਿਆ ਆ। ਤੇ ਜਿੱਥੋਂ ਜੂਣਾ ਮੋੜ ਨੇ ਡਾਈ ਮਾਰੀ ਸੀ, ਉਹ ਵੀ ਜਗ੍ਹਾ ਤੁਹਾਨੂੰ ਨਾਲ ਦੀ ਨਾਲ ਦਿਖਾ ਲਾਂਗੇ ਤੇ ਕੋਲਾ ਵਾਲਾ ਟੋਭਾ ਵੀ ਦਿਖਾ ਲਾਂਗੇ। ਆਜੋ ਮਿਲਦੇ ਆ ਮਾਂ ਨੈਣਾ ਦੇਵੀ ਦੇ। ਜੈ ਮਾਤਾ ਦੀ। ਦੋਸਤੋ ਜੀ, ਆਪਾਂ ਸ਼੍ਰੀ ਅਨੰਦਪੁਰ ਸਾਹਿਬ ਪਹੁੰਚ ਚੁੱਕੇ ਆ ਜੀ ਤੇ ਆਪਣੇ ਸਾਹਮਣੇ ਸ਼੍ਰੀ ਅਨੰਦਪੁਰ ਸਾਹਿਬ ਆ, ਦਰਬਾਰ ਸਾਹਿਬ। ਤੇ ਅਸੀਂ ਇੱਥੋਂ ਹੋ ਜਾਣਾ ਲੈਫਟ, ਇੱਥੋਂ ਗਾਹਾਂ ਜੀ 18 ਕਿਲੋਮੀਟਰ ਤੇ ਮਾਤਾ ਨੈਣਾ ਦੇਵੀ ਦਾ ਮੰਦਿਰ ਜੀ। ਦੇਖੋ ਜੀ, ਤੇ ਹੁਣ ਅਸੀਂ ਜਾਵਾਂਗੇ ਨੈਣਾ ਦੇਵੀ। ਆਹ ਜਿਹੜਾ ਇਧਰੋਂ ਪਿੱਛੋਂ ਰਸਤਾ ਆ, ਇਹ ਵੀ ਅਨੰਦਪੁਰ ਸਾਹਿਬ ਵੱਲ ਨੂੰ ਜਾਂਦਾ, ਜਿੱਧਰ ਸਰੋਵਰ ਆ, ਸਰੋਵਰ, ਉਹ ਸਰੋਵਰ ਦੇ ਪਿਛਲੇ ਪਾਸੇ ਇਹ ਰਸਤਾ ਨਿਕਲਦਾ, ਇਹ ਵੀ ਰਸਤਾ ਉਧਰ ਨੂੰ ਜਾਂਦਾ ਕੇਸਗੜ੍ਹ ਸਾਹਿਬ ਵੱਲ ਨੂੰ। ਤੇ ਅਨੰਦਪੁਰ ਸਾਹਿਬ ਤਾਂ ਗੁਰੂਆਂ ਦੀ ਧਰਤੀ ਆ ਜੀ। ਇੱਥੇ ਜਾਣ ਕੇ ਬਹੁਤ ਜ਼ਿਆਦਾ ਗੁਰਦੁਆਰਾ ਸਾਹਿਬ ਬਣੇ ਹੋਏ ਆ, ਸ਼ਹੀਦ ਸਿੰਘਾਂ ਦੇ ਵੀ ਆ ਤੇ ਬਾਕੀ ਹੋਰ ਗੁਰੂਆਂ ਦੇ ਆ। ਜਾਣ ਕੇ ਇੱਥੇ ਗੁਰਦੁਆਰੇ ਬਹੁਤ ਆ ਅਨੰਦਪੁਰ ਸਾਹਿਬ ਦੇ ਵਿੱਚ ਜੀ। ਗੁਰੂ ਘਰ ਬਹੁਤ ਆ, ਪਵਿੱਤਰ ਸਥਾਨ ਆ ਗੁਰੂਆਂ ਦਾ ਜੀ। ਆਜੋ ਚਲੀਏ ਮਾਂ ਨੈਣਾ ਦੇਵੀ ਦੇ। ਤੇ ਆਹ ਦੇਖੋ ਜੀ, ਮਾਤਾ ਦੇ ਝੰਡੇ ਲੱਗੇ ਹੋਏ ਆ ਤੇ ਮੋਹਰੇ ਤੁਹਾਨੂੰ ਦਿਖਾ ਲਾਂਗੇ ਕੋਲ ਵਾਲਾ ਟੋਭਾ ਤੇ ਡੈਮ ਦੇ ਦਰਸ਼ਨ ਵੀ ਕਰਾਵਾਂਗੇ ਜਾਂਦਿਆਂ ਨੂੰ, ਰਸਤੇ ਦੇ ਵਿੱਚ ਡੈਮ ਵੀ ਆਉਂਦਾ ਆ। ਦੇਖੋ ਜੀ, ਆਹ ਆ ਮਾਂ ਨੈਣਾ ਦੇਵੀ ਦੇ, ਜਦੋਂ ਅਸੀਂ ਉੱਪਰ ਨੂੰ ਜਾਂਦੇ ਰਸਤੇ ਦੇ ਵਿੱਚ ਦੋ ਪੁਲ ਆਉਂਦੇ ਦਰਿਆ। ਇਹ ਜਿਹੜਾ ਪਿੱਛੇ ਸੀਗਾ, ਇਹਦਾ ਪਾਣੀ ਥੋੜਾ ਦੂਜੇ ਹਰੇ ਰੰਗ ਦਾ ਸੀ, ਆਹ ਪਾਣੀ ਜਿਹੜਾ ਮੋਹਰੇ ਨੀਲੇ ਜਿਹੇ ਰੰਗ ਦਾ ਥੋੜਾ ਪਾਣੀ। ਆਹ ਦੇਖੋ ਜੀ, ਇਹ ਦੋ ਦਰਿਆ ਆ ਉੱਪਰ। ਹੁਣ ਇੱਥੋਂ ਰਹਿ ਗਿਆ ਜਗ੍ਹਾ ਜੀ, ਪੂਰੇ 18 ਕਿਲੋਮੀਟਰ ਰਹਿ ਗਿਆ ਮਾਤਾ ਸ਼੍ਰੀ ਨੈਣਾ ਦੇਵੀ ਜੀ ਦਾ ਮੰਦਿਰ। ਠੀਕ ਆ ਜੀ, ਅਸੀਂ ਹੈਗੇ ਰਾਮਪੁਰ, ਸਾਡੇ ਕੋਲ ਹੈਗਾ 2 ਕਿਲੋਮੀਟਰ ਰਾਮਪੁਰ, ਉੱਥੇ ਹੀ ਰਾਮਪੁਰ ਕੋਲ ਵਾਲਾ ਟੋਭਾ ਆ ਜੀ। ਆਜੋ ਚੱਲਦੇ ਆ।
ਹਾਂਜੀ, ਕਰੋ ਦਰਸ਼ਨ ਜੀ ਮਾਂ ਨੈਣਾ ਦੇਵੀ ਤੇ ਇੱਥੇ ਕੋਲਾ ਵਾਲਾ ਟੋਭਾ ਹੈ ਜੀ ਇਹ। ਸਭ ਤੋਂ ਪਹਿਲਾਂ ਜਦੋਂ ਮਾਤਾ ਨੈਣਾ ਦੇਵੀ ਉੱਪਰ ਜਾਣਾ ਸੀਗਾ ਨੈਣਾ ਦੇਵੀ, ਤੇ ਇੱਥੇ ਮਾਤਾ ਨੇ ਇਸ਼ਨਾਨ ਕੀਤਾ ਸੀਗਾ ਜੀ ਕੋਲਾ ਵਾਲੇ ਟੋਭੇ ਤੇ। ਪਹਿਲਾਂ ਬਹੁਤ ਛੋਟਾ ਹੁੰਦਾ ਸੀਗਾ ਇੱਥੇ, ਤੇ ਹੁਣ ਤਾਂ ਚਲੋ ਬਹੁਤ ਸਹੂਲਤ, ਆਲੇ ਦੁਆਲੇ ਜਾਲ ਲਾ ਦਿੱਤਾ ਸਾਰੇ ਆਲੇ ਦੁਆਲੇ ਆਹ ਲੋਹੇ ਦੇ ਪੈਪਾਂ ਦਾ। ਤੇ ਮਾਤਾ ਨੇ ਇੱਥੇ ਇਸ਼ਨਾਨ ਕੀਤਾ ਸੀ। ਜਦੋਂ ਭੈਰੋ ਮਗਰ ਪਿਆ ਸੀਗਾ, ਫਿਰ ਮਾਤਾ ਉੱਪਰ ਗਈ ਸੀ ਇੱਥੋਂ ਗਾਹਾਂ ਨੈਣਾ ਦੇਵੀ। ਆਜੋ ਗਾਹਾਂ ਚੱਲਦੇ ਆ, ਅਸੀਂ ਨੈਣਾ ਦੇਵੀ ਮਿਲਦੇ ਆ। ਦੇਖੋ ਜੀ, ਕੋਲ ਵਾਲੇ ਟੋਭੇ ਤੇ ਅਸੀਂ ਪਹੁੰਚ ਚੁੱਕੇ ਆ, ਗਾਹਾਂ ਜਾਂਦੇ ਆ, ਮਿਲਦੇ ਆ। ਦੇਖੋ ਬੱਚੇ ਖੇਡਦੇ ਪਏ।
ਸ਼ੇਰਾਵਾਲੀ ਦਾ ਬੋਲ ਸੱਚੇ ਦਰਬਾਰ ਕੀ ਜੈ। ਮਾਂ ਨੈਣਾ ਦੇਵੀ ਨੂੰ ਜਾਂਦੇ ਪਏ ਆ ਜੀ, ਬਹੁਤ ਮਜ਼ਾ ਆਉਂਦਾ ਪਿਆ ਉੱਪਰ ਨੂੰ ਜਾਂਦਿਆਂ ਨੂੰ। ਐਨ ਚੋਟੀ ਤੇ ਆ ਮਾਂ ਨੈਣਾ ਦੇਵੀ ਦਾ ਦਰਬਾਰ ਦੀਂਹਦਾ, ਉਹ ਦੇਖੋ ਜੀ। ਇਹ ਜਾਣ ਕੇ ਗਰਾਊਂਡ ਲੈਵਲ ਤੋਂ 11,000। ਲੈ ਜੀ, ਅਸੀਂ ਮਾਤਾ ਨੈਣਾ ਦੇਵੀ ਦੇ ਪਹੁੰਚ ਚੁੱਕੇ ਆ ਤੇ ਅਸੀਂ ਸੀਗੇ ਥੱਲੇ, ਥੱਲੇ ਉਹ ਅਸੀਂ ਜਾਣ ਕੇ ਪੌੜੀਆਂ ਚੜ੍ਹ ਕੇ ਨਹੀਂ ਜਾਣਾ ਸੀ, ਅਸੀਂ ਇੱਧਰ ਜੀ ਉੱਪਰ ਡਾਇਰੈਕਟ ਹੀ ਚੱਲੇ ਆ ਗੱਡੀ ਲੈ ਕੇ। ਤੇ ਇਹ ਪਿਛਲੇ ਪਾਸੇ ਜੀ ਰਸਤਾ ਜਾਂਦਾ, ਉੱਪਰ ਗੱਡੀਆਂ ਡਾਇਰੈਕਟ ਜਾਂਦੀਆਂ, ਜਿਹਨੇ ਉੱਪਰ ਡਾਇਰੈਕਟ ਜਾਣਾ ਹੋਵੇ, ਜਾਣ ਕੇ ਥੋੜ੍ਹੀਆਂ ਘੱਟ ਪੌੜੀਆਂ ਚੜ੍ਹਨੀਆਂ ਹੋਵੇ ਨਾ, ਤਾਂ ਉਹ ਪਿਛਲੇ ਪਾਸੇ ਜੀ ਜਾ ਸਕਦਾ ਆ। ਤੇ ਆਹ ਸਿੰਗਲ ਰਸਤਾ ਆ ਪਿਛਲੇ ਪਾਸੇ ਜੀ ਜਾਣ ਲਈ। ਤੇ ਹੁਣ ਅਸੀਂ ਸਿੱਧਾ ਡਾਇਰੈਕਟ ਉੱਪਰ ਹੀ ਜਾਣਾ ਆ। ਆਹ ਵੇਖੋ ਰਸਤਾ ਤੁਸੀਂ ਕਿਹੋ ਜਿਹਾ ਆ, ਸਿੰਗਲ ਰਸਤਾ ਆ। ਜੈ ਮਾਤਾ ਦੀ। ਇੱਥੇ ਜੀ ਪੁਲਿਸ ਮਹਿਕਮਾ ਵੀ ਖੜਾ ਹੋਣਾ ਆਪਣਾ, ਪੁਲਿਸ ਵਾਲੇ ਭਾਜੀ। ਜੈ ਮਾਤਾ ਦੀ ਜੀ।
ਆਹ ਦੇਖੋ ਜੀ, ਸੰਗਤਾਂ ਕਿੱਦਾਂ ਮੱਥਾ ਟੇਕ ਕੇ ਆ ਰਹੀ ਹੈ, ਜਿਨ੍ਹਾਂ ਨੂੰ ਤੁਰ ਕੇ ਆਏ ਮਾਤਾ ਦਾ ਦਰਸ਼ਨ ਕਰਨ। ਦੇਖੋ ਤਾਂ ਜੀ।
ਜੈ ਮਾਤਾ ਦੀ। ਹਾਂਜੀ ਦੋਸਤੋ, ਮਾਤਾ ਦੇ ਪਹੁੰਚ ਚੁੱਕੇ ਆ ਅਸੀਂ। ਦੇਖੋ ਜੀ, ਜੈ ਮਾਤਾ ਦੀ। ਇੱਧਰੋਂ ਜਾਂਦੀ ਹੈ ਲਿਫਟ ਆ। ਆਹ ਪਹਿਲਾਂ ਤਾਂ ਤੁਸੀਂ ਲਿਫਟਾਂ ਦੀ ਉੱਪਰ ਆ ਵੇਖੋ, ਆਉਂਦੇ ਜਾਂਦੇ। ਇਹ ਥੱਲੇ ਆਉਂਦੇ 500 ਰੁਪਈਆ ਜੀ, 500 ਰੁਪਈਆ ਇੱਕ ਲਿਫਟ ਦਾ। ਉਹ ਥੱਲੇ ਨੂੰ ਜਾਂਦੀ ਹੈ ਲਿਫਟ, ਉਹ ਦੇਖੋ। ਇੱਕ ਬੰਦੇ ਦਾ ਮੇਰੇ ਖਿਆਲ ਨਾਲ 300 ਰੁਪਈਆ ਹੈ ਜੀ। ਜਾਣੀ ਕਿ ਅਸੀਂ ਇੱਕ ਵਾਰੀ ਝੂਟੇ ਲਏ ਸੀਗੇ, ਉਸ ਵੇਲੇ 500 ਦੇ ਵਿੱਚ ਲਏ ਸੀਗੇ। ਬਾਕੀ ਤੁਸੀਂ ਵਿਊ ਚੈੱਕ ਕਰੋ ਥੱਲੇ ਜੀ। ਲਓ ਜੀ ਦੋਸਤੋ, ਲਓ ਜੀ, ਮਾਂ ਨੈਣਾ ਦੇਵੀ ਦੇ ਦਰਸ਼ਨ ਕਰਨ ਹੁਣ ਅਸੀਂ ਉੱਪਰ ਚੱਲੇ ਆ ਜੀ। ਪੌੜੀਆਂ ਚੜ੍ਹਦੇ ਪਏ ਆ, ਠੀਕ ਹੈ ਜੀ। ਤੇ ਰਸ਼ ਤਾਂ ਵਾਹਵਾ ਆ। ਛੋਟੇ ਛੋਟੇ ਬੱਚੇ। ਹਾਂਜੀ ਜੀ, ਕਰੋ ਦਰਸ਼ਨ ਬਾਹਰੋਂ ਮਾਂ ਨੈਣਾ ਦੇਵੀ ਦੇ ਦਰਬਾਰ ਦੇ। ਆ ਲਓ ਜੀ, ਨੈਣਾ ਦੇਵੀ ਪਹੁੰਚ ਗਏ ਆਪਾਂ। ਹੁਣ ਜੋੜੇ ਜਮ੍ਹਾਂ ਕਰਾ ਦਈਏ ਪਹਿਲਾਂ। ਜੈ ਮਾਤਾ ਦੀ, ਜੈ ਹੋ। ਦੇਖੋ ਜੀ, ਮਾਂ ਨੈਣਾ ਦੇਵੀ ਦਰਬਾਰ ਦਾ ਮੰਦਿਰ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਦੇਖੋ ਜੀ, ਮਾਂ ਨੈਣਾ ਦੇਵੀ ਦੇ ਮੰਦਿਰ ਤੇ ਰਸ਼ ਬਹੁਤ ਆ। ਠੀਕ ਆ, ਮੱਥਾ ਜਾਣੀ ਕਿ ਛੇਤੀ ਟੇਕ ਹੋ ਜਾਣਾ। ਚਲੀਏ ਜੀ ਗਾਂਹ, ਲਾਈਨ 'ਚ ਲੱਗੀਏ। ਜੈ ਮਾਤਾ ਦੀ, ਜੈ ਮਾਂ ਨੈਣਾ ਦੇਵੀ। ਉੱਧਰੋਂ ਚੱਲਦੇ ਆ, ਲਾਈਨ ਦੇ ਵਿੱਚੋਂ ਆ ਜਾ। ਲਓ ਜੀ, ਜੈ ਮਾਤਾ ਦੀ, ਜੈ ਮਾਂ ਨੈਣਾ ਦੇਵੀ ਦੀ, ਜੈ ਮਾਂ ਨੈਣਾ ਦੇਵੀ ਦੀ, ਜੈ ਮਾਂ ਨੈਣਾ ਦੇਵੀ ਦੀ। ਜੈ ਹੋ, ਜੈ ਹੋ। ਵੇਖੋ ਜੀ, ਇਹ ਤੁਰ ਰਹੇ ਆ ਰੇਲਿੰਗ 'ਚ। ਜੈ ਮਾਂ ਨੈਣਾ ਦੇਵੀ, ਜੈ ਹੋ, ਜੈ ਮਾਤਾ ਦੀ। ਅੰਦਰ ਤਾਂ ਸਾਨੂੰ ਦੋਸਤੋ ਬਣਾਉਣ ਨਹੀਂ ਦੇਣੀ ਵੀਡੀਓ, ਇਸ ਕਰਕੇ ਬਾਹਰੋਂ ਹੀ ਦਰਸ਼ਨ ਕਰੋ। ਜੈ ਮਾਤਾ ਦੀ। ਬਾਕੀ ਸੰਗਤ ਦੇ ਦਰਸ਼ਨ ਕਰੋ ਜੀ। ਜੈ ਮਾਤਾ ਦੀ, ਜੈ ਮਾਂ ਨੈਣਾ ਦੇਵੀ। ਜੈ ਕਰ ਮਾਂ ਨੈਣਾ ਦੇਵੀ ਦਾ।
ਜੈ ਮਾਤਾ ਦੀ, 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 ਜੈ ਮਾਤਾ ਦੀ। ਜੈ ਮਾਤਾ ਦੀ, ਜੈ ਸ਼ੇਰਾਵਾਲੀ ਮਾਤਾ। ਦੇਖੋ ਜੀ, ਜੈ ਮਾਂ ਨੈਣਾ ਦੇਵੀ ਦੀ। ਹਾਂਜੀ ਜੀ, ਮਾਤਾ ਨੈਣਾ ਦੇਵੀ ਦੀ ਇੱਧਰੋਂ ਪਿਛਲੇ ਪਾਸੇ ਮੰਦਿਰ ਜੀ, ਇੱਧਰ ਵੀ ਜਗ੍ਹਾ ਆ। ਹਾਂਜੀ, ਆ ਜਾਓ ਜੀ। ਚਲੋ ਜੀ, ਦੇਖੋ ਜੀ, ਇੱਧਰ ਥੱਲੜੇ ਪਾਸੇ ਵਿਊ ਵੇਖੋ ਜੀ। ਜੈ ਮਾਂ ਨੈਣਾ ਦੇਵੀ। ਐਨ ਚੋਟੀ ਤੇ ਪਹਾੜੀ ਤੇ ਮੰਦਿਰ ਆ ਜੀ। ਦੇਖੋ ਜੀ, ਜੈ ਮਾਂ ਨੈਣਾ ਦੇਵੀ, ਜੈ ਮਾਂ ਨੈਣਾ ਦੇਵੀ। ਦੇਖੋ ਦੋਸਤੋ, ਆ ਉਹ ਗੇਟ ਆ ਜਦੋਂ ਜੂਣਾ ਮੋੜ ਨੇ ਆਪਣੇ ਭਰਾ ਕਿਸ਼ਨੇ ਦਾ ਬਦਲਾ ਲਿਆ ਸੀਗਾ ਤੇ ਇੱਧਰ ਮਾਤਾ ਨੈਣਾ ਦੇਵੀ ਦੇ ਦਰਬਾਰ ਤੇ ਮੱਥਾ ਟੇਕ ਕੇ ਛਤਰ ਚੜਾ ਕੇ ਤਾਂ ਫਿਰ ਇੱਧਰ ਜੀ ਕਹਿੰਦੇ ਡਾਈ ਮਾਰੀ ਸੀਗੀ ਜੀ। ਆਹ ਗੇਟ ਆ ਜੀ, ਜੈ ਮਾਤਾ ਦੀ, ਜੈ ਮਾਤਾ ਦੀ। ਇਸ ਗੇਟ ਤੋਂ ਥੱਲੇ ਜੂਣਾ ਮੋੜ ਨੇ ਡਾਈ ਮਾਰੀ ਸੀਗੀ। ਇੱਧਰੋਂ ਤੁਹਾਨੂੰ ਦਿਖਾਲਦੇ ਆ ਥੱਲੇ ਮੰਦਿਰ, ਥੱਲੇ ਉਹ ਸ਼ਾਇਦ ਦੀਂਹਦਾ ਹੋਵੇ, ਚੁੰਨੀਆਂ ਨਾਲ ਸਾਰਾ ਹੀ ਬੰਨਿਆ ਆ। ਬਾਕੀ ਦਿਖਾਲਦੇ ਆ ਨੀਚੇ ਤੁਹਾਨੂੰ। ਉਹ ਦੇਖੋ ਜੀ, ਇਸ ਗੇਟ ਤੋਂ ਕਹਿੰਦੇ ਜੀ ਡਾਈ ਮਾਰੀ ਸੀਗੀ ਥੱਲੇ ਜੂਣਾ ਮੋੜ ਨੇ। ਹੁਣ ਥੱਲੇ ਜਗ੍ਹਾ ਉਹਦੀ ਥੱਲੇ ਆ, ਉਹ ਥੱਲੇ ਜਗ੍ਹਾ ਦੀਂਹਦੀ ਆ ਮਾੜੀ ਮਾੜੀ ਜੀ। ਵੇਖੋ ਜੀ, ਬੱਦਲ ਹੋਇਓ, ਮੌਸਮ ਠੰਡਾ ਠੰਡਾ ਹੋਇਆ ਆ ਮਾਂ ਨੈਣਾ ਦੇਵੀ ਦੇ ਦਰ ਤੇ। ਲਓ ਜੀ, ਦਰਸ਼ਨ ਕਰ ਲਏ ਆ। ਹੁਣ ਅਸੀਂ ਥੱਲੇ ਥੱਲੇ ਨੂੰ ਗੱਡੀ ਕੋਲ ਨੂੰ, ਪਹਿਲਾਂ ਕੁਝ ਖਾਵਾਂਗੇ ਪੀਵਾਂਗੇ ਤੇ ਘੁੰਮਾਂਗੇ ਵੀ ਥੋੜਾ। ਲਓ ਜੀ, ਅਸੀਂ ਐਨਕਾਂ ਲੈ ਲਈ ਆ। ਆਹ ਦਿਖਾਈ, ਐਨਕਾਂ ਦਿਖਾਈ। ਵਾਹ ਜੀ ਵਾਹ, ਵਾਈਟ ਰੰਗ ਦੀ ਐਨਕਾਂ ਲਈ ਆ।
1800 ਦੀ ਆ।
1800 ਦੀ ਆ। ਇਹ ਖਾਣਾ ਕੀ ਹੈ ਸ਼ਾਨੇ? ਕੁਲਚੇ। ਕੁਲਚੇ ਬਣਾਇਓ ਵਧੀਆ ਜੇ, ਇੱਕ ਤਿੱਖਾ ਬਣਾ ਦਿਓ ਤੇ ਇੱਕ ਥੋੜਾ ਜਿਹਾ ਠੀਕ ਰੱਖਿਓ, ਸਹੀ ਹੈ ਜੀ? ਵਧੀਆ ਜਿਹੇ ਬਣਾ ਦਿਓ ਕੁਲਚੇ। ਜੈ ਮਾਤਾ ਦੀ। ਇੱਧਰ ਥੱਲੇ ਲਿਫਟ ਵੀ ਜਾਂਦੀ ਸੀ, ਲਿਫਟ ਵੀ ਦਿਖਾ ਦਿੰਦੇ ਆ। ਹਾਂ ਦੇਖੋ ਜੀ, ਲਿਫਟ ਜਾਂਦੀ ਆ ਤੇ ਇੱਧਰ ਡੈਮ ਦੀਂਹਦਾ। ਆਹ ਦੇਖੋ, ਉੱਪਰ ਜਾਂਦੇ ਪਏ, ਤਿੰਨ ਬੰਦੇ ਬੈਠੇ ਵਿੱਚ, ਪਰ ਇਹਦਾ ਫਾਇਦਾ ਫੂਦਾ ਕੋਈ ਨਹੀਂ ਹੈਗਾ, ਮਜ਼ਾ ਤਾਂ ਆਉਂਦਾ ਨਹੀਂ ਵਿੱਚ ਮਾੜਾ ਵੀ। ਕੁਲਚੇ ਬੀਬੀ ਲੱਗੀ ਬਣਾਉਣ। ਮੈਂ ਵੀ ਕੁਲਚਾ ਬਣ ਕੇ ਰੈਡੀ।
ਕਰਾਰਾ ਇਹ ਵਾਲਾ।
हाँ, आप।
ਇਹ ਬਿਨਾਂ ਕਰਾਰੇ ਤੋਂ ਦਿਓ ਇੱਕ ਜੀ। ਲੋ ਜੀ, ਅਸੀਂ ਕੁਲਚਾ ਖਾ ਲਈਏ। ਲੋ ਜੀ ਦੋਸਤੋ, ਹੁਣ ਲੋ ਨਜ਼ਾਰੇ ਆਹ ਅਸਲੀ ਦੇ ਚਿੱਲ। ਲੋ ਤਾਂ ਜੀ, ਵੱਜੇ ਹੀ ਪਈ ਆ ਰੌਣਕਾਂ। ਕਰੋ ਚੈੱਕ ਤਾਂ ਜੀ, ਵਿਊ ਚ ਕਰੋ ਚੈੱਕ ਜਰਾ। ਆਹ ਲੋ ਨਜ਼ਾਰੇ, ਇੱਦਾਂ ਦੇ ਨਜ਼ਾਰੇ ਤੁਹਾਨੂੰ ਦੇਖਣ ਨੂੰ ਕਿਤੇ ਕਿਤੇ ਮਿਲਣੇ ਆ। ਦੇਖੋ ਜੀ, ਆਹ ਲੋ ਆਪਾਂ ਚੜ ਗਏ ਇੱਥੇ ਚੋਟੀ ਦੇ। ਆਹ ਲੋ ਜੀ, ਟੀਸੀ ਦੇ ਨਜ਼ਾਰੇ ਦੇਖੋ ਤੁਸੀਂ। ਉੱਪਰ ਖੜੇ ਆ ਇਸ ਵੇਲੇ ਐਨ ਨੱਕੇ ਦੇ ਉੱਤੇ ਆ, ਪਹਾੜੀ ਤੇ ਖੜੇ ਆਪਾਂ। ਦੇਖੋ ਤਾਂ ਨਜ਼ਾਰੇ ਜੀ। ਦੇਖੋ ਜੀ, ਵਿਊ ਚੈੱਕ ਕਰੋ ਦੋਸਤੋ। ਇੱਧਰ ਥੱਲੇ ਡੈਮ ਆ ਭਾਖੜਾ। ਤੇ ਆਹ ਦੇਖੋ ਤੁਸੀਂ, ਵਿਊ ਚੈੱਕ ਕਰੋ ਜੀ। ਗੱਡੀ ਜਾਂਦੀ ਨਾਲੇ ਛਾਲਾਂ ਮਾਰਦੀ। ਸਿੰਗਲ ਰੋਡ ਆ, ਵਨ ਵੇ।
ਇਹ ਰੋਂਗ
ਆ ਰੋਂਗ ਆ ਰਿਹਾ ਬੰਦਾ ਇੱਧਰ
ਨਹੀਂ, ਇਹਦਾ ਕੋਈ ਮਤਲਬ ਨਹੀਂ ਵੈਸੇ।
ਹਾਂਜੀ।
ਨੀਚੇ ਡਿਊਟੀ ਵਾਲਾ ਬੰਦਾ।
ਤੇ ਸਾਡੇ ਨਾਲ ਮੁਲਾਜ਼ਮ ਸਾਹਿਬ ਵੀ ਬੈਠੇ ਆ ਪਿੱਛੇ ਇੱਥੇ ਦੇ, ਅੰਕਲ ਹੋਣੀ, ਕਿਉਂਕਿ ਇਧਰੋਂ ਗੱਡੀਆਂ ਜਾਂਦੀਆਂ ਹੀ ਆ, ਆਉਂਦੀਆਂ ਨਹੀਂ ਹੈਗੀਆਂ।
ਇੱਧਰੋਂ ਐਂਟਰੀ ਦਾ ਵਾਪਸੀ ਪਰਲੀ ਸਾਈਡ ਤੋਂ।
ਹਾਂਜੀ।
ਪ੍ਰਸ਼ਾਸਨ ਦੀ ਨੀਤੀ ਹੈ ਨਾ।
ਲੋ ਜੀ ਦੋਸਤੋ, ਬਰਗਰ ਆ ਗਏ, ਦੇਖੋ ਕਿੰਨੇ ਸਵਾਦ ਲੱਗਦੇ ਦੇਖਣ ਨੂੰ। ਚੀਜ਼ ਬਰਗਰ, ਸ਼ਰਨ ਇਹੀ ਸੀਗੇ ਚੀਜ਼ ਬਰਗਰ ਕਹਿ ਕੇ ਕਰੀਮ ਬਰਗਰ ਆ। ਫੜਿਓ, ਲੈ ਆਓ ਭਾਜੀ ਨਿਊਡਲ ਵੀ। ਲੈ ਵੇ ਸੋਹਣਿਆ।
बात करेंगे।
ਲੈ ਵੇ ਨਿਊਡਲ ਵੀ ਆ ਗਏ। ਨਿਊਡਲ ਤਾਂ ਘੈਂਟ ਲੱਗਦੇ ਦੇਖਣ ਨੂੰ। ਚਲੋ ਛਕਦੇ ਆ ਫੇ। Okay, bye. Naina Devi ਤੋਂ ਦੋਸਤੋ ਆ ਗਏ ਸੀਗੇ ਜੀ ਥੱਲੇ ਤੇ ਰਾਸਤੇ ਦੇ ਵਿੱਚ ਰੁਕੇ ਸੀਗੇ, ਭੁੱਖ ਵੀ ਬੜੀ ਲੱਗੀ ਹੋਈ ਸੀਗੀ। ਲੇਜ਼ ਵਗੈਰਾ ਲਏ ਆ, ਕੋਕ ਤੇ ਬਰਗਰ ਆਰਡਰ ਕੀਤੇ ਆ। ਬਰਗਰ ਤੇ ਨਿਊਡਲਸ ਖਾਵਾਂਗੇ। ਤੇ ਭਾਜੀ ਕਹਿੰਦੇ 10-5 ਮਿੰਟ ਰੁਕੋ ਤਾਂ ਦਿੰਦੇ ਆ। ਤੇ ਇਹਦੇ ਬਾਅਦ ਹੁਣ ਅਸੀਂ ਚੱਲ ਜਾਣਾ ਘਰ ਨੂੰ। ਮਿਲਦੇ ਆ ਤੁਹਾਨੂੰ ਨੈਕਸਟ ਵਲੌਗ। ਸਤਿ ਸ਼੍ਰੀ ਅਕਾਲ ਦੋਸਤੋ, ਲਵ you.